اجنالا <سؤال> ابھی اسکر

ਤੇ ਤੇਰੀ ਬਰਕਤ ਤੇਰੀ ਆਸ਼ੀਸ਼ ਆਏ ਖੁਦਾਵੰਤ ਪਿਤਾ ਔਰ ਮੇਰੀ ਪ੍ਰਾਰਥਨਾ ਪ੍ਰਭੂ ਯਸ਼ੁ ਮਸੀਹ ਕੋਨੇ ਸ਼ਹਿਰ ਨਿਵਾਸੀਆਂ ਲਈ ਦੁਆ ਕਰਦੇ ਆ ਔਰ ਮੇਰੀ ਇਹ ਪ੍ਰਾਰਥਨਾ ਬਬੂ ਜਿੰਨੀ ਵੀ ਸੰਗਤ ਗੱਡੀਆਂ ਚ ਆਈ ਹੈ ਪ੍ਰਭੂ ਜਿੰਨੇ ਵੀ ਲੋਕ ਪਿੱਛੇ ਪੱਲੇ ਨੇ ਖੁਦਾਵੰਤ ਕੋਲੋਂ ਸਾਰਿਆਂ ਲਈ ਆਸ਼ੀਸ਼ ਮੰਗਦੇ ਆ ਔਰ ਜਿੱਤੀ ਬਹਤਰੀ ਕੰਧ ਰੁਸਤੀ ਦਾ ਵਰਸ਼ ਕਰਦੇ ਹਾਲੇਲੂਇਆ ਔਰ ਇੱਕ ਬਹੁਤ ਵੱਡੀ ਪਹਿਲੀ ਵਾਰੀ ਡੇਰਾ ਬਾਬਾ ਨਾਨਕ ਦੇ ਵਿੱਚ ਹਜ਼ਾਰਾਂ ਦੇ ਵਿੱਚ ਕੱਚ ਦੇ ਵਿੱਚ ਸ਼ੋਭ ਯਾਤਰਾ ਕੀਤੀ ਗਈ ਹੈ ਚਰਚ ਕਾਲਾਵਲੀ ਦਾ ਫਾਇਰ ਹੋ ਗੋਲ ਸਟ੍ਰੀਟ ਚਰਚ ਕਾਲਾਵਲੀ ਪਾਸਟਰ ਕਰਨੋਨੀ ਸਵਿੱਕੀ ਮਨਸਤਰੀ 10 14 ਕਿ ਇੱਕ ਕਾਲਾਵਲੀ ਚਰਚ ਤੋਂ ਸ਼ੋਭ ਯਾਤਰਾ ਸਟਾਰਟ ਹੋਈ ਸੀ ਪਿੰਡ ਹਰੂਆਲ ਔਰ ਸਾਦਾਵਲੀ ਪਿੰਡ ਵਿਚੋਂ ਦੀ ਨਿਕਲਦੀ ਹੋਈ ਪੱਥਰ ਦੇ ਟਾਲੀ ਸਾਹਿਬ ਔਰ ਡੇਰਾ ਬਾਬਾ ਨਾਨਕ ਦੇ ਬੱਸ ਸਟੈਂਡ ਦੇ ਵਿੱਚੋਂ ਦੀ آج گئی ہے اور بہت خوشی دا ماحول ہے اور اِسی کر دے ہیں کہ دے اجنان دے بہت سارے لوگوں نے آشیش پائی ہے اور چوی دی چوی تریق اور پچی تریق میں یہ دن وقت ہے جہاں بابا نانک دن سے روی بدا, یسو مسیح دے جنم دیہ کی خوشی گا سارے انجام سے ਕੱਲੋ ਚੋਪਰੋ ਨੇ ਕੱਢੀ ਜਾ ਰਹੀ ਹੈ ਦਫਾਰ ਆ ਪੁਲਿਸ ਦੇ ਚੱਕ ਕਾਲਾਬੜੀ ਜਿਹੜੀ ਪਾਸਟਰ ਕਮਿਸ਼ਨ ਨੇ ਨਿਯੁਕਤੀ ਕਰ ਰੋਲੇ ਪਾਸਟਰ ਕਾਨੂੰਨਾਂ ਚ ਲਿਖੀ ਵਾਹੋ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਜਦੋਂ ਮੈਂ ਮਾਰਕ ਸਿੱਧੂ ਆ ਕਿ ਖੁਦ ਤੋਂ ਉਹ ਸੱਤ ਸੱਤ ਲੋਕਾਂ ਦੇ ਕਿਤੇ ਜਾਏਗੀ ਇੱਕ ਕਾਲਾਬੜੀ ਚਰਚ ਤੋਂ ਚੱਲੇਗੀ ਤਾਂ ਅਮਰੀ ਚੌਂਕ ਤੱਕ ਇੱਕ ਮਾਨਾਤਾ ਤੱਕ ਹੱਪਵਾਲ ਤੋਂ ਹੋਰ ਜਿਹੜਾ ਬਾਬਾ ਨਾਨਕ ਨੂੰ ਕਰਦਾ ਜਿਹੜੀ ਸ਼ਕਤੀ ਹੈ ਕਿ ਇਹ ਰਵਿਸ਼ੀ ਦੀ ਸ਼ੇਖਾ ਦੇ ਨਾ ਕੋ। ਅੱਜ ਰਬੂ ਨਸਨ ਵਿੱਚ ਸ਼ਾਂਤੀ ਦਾ ਰਾਜ ਕੁਮਾਰ ਆ ਤੇ ਜਿੰਨੀ ਸੰਕਟ ਹੈ ਸ਼ਾਂਤੀ ਦਾ ਸੰਦੇਸ਼ ਸਭ ਤੋਂ ਪਹਿਲਾਂ ਮੈਂ ਸਾਰੇ ਸਤਿਕਾਰਯੋਗ ਜਿੰਨੇ ਵੀ ਇਸ ਚੈਨਲ ਨੂੰ ਸੁਣਦੇ ਨੇ ਸਾਰਿਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ। ਨਾਮ ਮੇਰਾ ਪ੍ਰਵੇਜਨ ਸਿੰਘ ਪੱਖੋਕੇ ਟਾਲੀ ਸਾਹਿਬ। ਮੈਂ ਬਹੁਤ ਬਹੁਤ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਅਜ਼ੀਜ਼ ਪਾਸਟਰ ਸਹਿਬਾਨ ਪਾਸਟਰ ਜੀ ਵਿਕੀ ਜਿਨ੍ਹਾਂ ਦਾ ਸ਼ੁਭਨਾਮ ਤੋਂ ਮੈਂ ਨਹੀਂ ਜਾਣਦਾ ਵਿਕੀ ਜਾਣਦਾ ਜੋ ਆਪਣੇ ਚਰਚੋਂ ਸ਼ੁਭ ਯਾਤਰਾ ਨੂੰ ਲੈਂਦੇ ਹੋਏ ਚੱਲਦੇ ਹੋਏ ਕਾਲਾਂ ਵਾਲੀ ਹਰੂਆਵ ਪਾਧਾ ਵਾਲੀ ਪਿੰਡ ਪੱਖੋਕੇ ਟਾਲੀ ਸਾਹਿਬ ਉਹਦੇ ਬਾਅਦ ਆਣ ਕੇ ਡੇੜਾ ਬਾਬਾ ਨਾਨਕ ਸਿਟੀ ਦੇ ਵਿੱਚ ਆਪਾਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਬਹੁਤ ਜ਼ਿਆਦਾ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਤੇ ਅਸੀਂ ਪ੍ਰੈਵਿਜੈਸ਼ਨ ਜੀ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਅੱਜ ਤੱਕ ਸੰਭਾਲ ਕੇ ਰੱਖਿਆ ਤੇ ਸਾਰੇ ਸੰਸਾਰ ਨੂੰ ਸਾਰੇ ਆਪਣੇ ਜਿੰਨੇ ਵੀ ਇੰਡੀਆ ਦੇ ਵਿੱਚ ਵਸਦੇ ਲੋਕ ਨੇ ਮੈਂ ਆਪਣੇ ਵੱਲੋਂ ਆਪਣੇ ਪੂਰੇ ਸਮੂਹ ਪਰਿਵਾਰ ਵੱਲੋਂ ਲੱਖ ਲੱਖ ਵਡੇ ਦਿਨ ਦੀ ਵਧਾਈ ਦਿੰਦਾ साढे मोदी दादा उन बि एक्सीसी कम हुया जहिड़ा हर हिकु कम